ਕਹਿੰਦੇ ਜਦੋਂ ਹਿਰਦਾ ਮਲੀਨ ਹੋਵੇ ਉਦੋਂ ਯਾਦ ਰੱਖਿਓ ਕਿ ਮੈਂ ਚਿਖਾ 'ਚ ਪਿਆ ਤੇ ਚਿਖਾ ਵਿੱਚ ਪਏ ਹੋਏ ਦੇ ਮੈਨੂੰ ਅਗਨ ਭੇਟ ਕਰ ਦਿੱਤੀ ਗਈ ਹੈ, ਮੇਰਾ ਸਰੀਰ ਸੜ ਰਿਹਾ। ਜਦੋਂ ਇਹ ਯਾਦ ਆਵੇਗਾ ਨਾ, ਫਿਰ ਕਦੀ ਹਿਰਦਾ ਮਲੀਨ ਨਹੀਂ ਹੁੰਦਾ, ਕਿਉਂਕਿ ਵਾਸ਼ਨਾ ਪ੍ਰਵਿਰਤ ਬੰਦਾ ਸਿਰਫ ਸਪਰਸ਼ ਦੇ ਕਾਰਨ ਹੀ ਹੁੰਦਾ ਨਾ। ਆਹ ਚਮੜੀ ਦਾ ਇੱਕ ਸਪਰਸ਼ ਹੀ ਹੈ, ਇਹ ਵੀ ਇੱਕ ਪਹਿਲਾ ਵਿਕਾਰ ਹੈ। ਮੈਂ ਤਾਂ ਬੇਨਤੀ ਕੀਤੀ, ਜਦੋਂ ਪ੍ਰਭੂ ਦਾ ਸਿਮਰਨ ਕਰਾਂਗੇ ਉਦੋਂ ਹਿਰਦਾ ਇਹ ਕਹਿ ਲਓ ਗਿਆਨ ਪ੍ਰਾਪਤ ਹੋਵੇਗਾ। ਗਿਆਨ ਤਾਂ ਪ੍ਰਾਪਤ ਹੋਵੇਗਾ ਜੇ ਸਾਡਾ ਹਿਰਦਾ ਕੋਮਲ ਹੋਵੇਗਾ, ਹਿਰਦਾ ਪਵਿੱਤਰ ਹੋਵੇਗਾ। ਹਿਰਦਾ ਪਵਿੱਤਰ ਤਾਂ ਹੋਵੇਗਾ ਜੇ ਸਾਨੂੰ ਮੌਤ ਦਾ ਗਿਆਨ ਹੋਵੇਗਾ। ਮੌਤ ਦਾ ਗਿਆਨ ਹੀ ਪਰਮਾਤਮਾ ਦੇ ਨਾਲ ਜੋੜੇਗਾ। ਇਸ ਲਈ ਇਹਨੂੰ ਅਸੀਂ ਯਾਦ ਰੱਖਣਾ ਹੈ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਮੈਂ ਫਿਰ ਦੁਹਰਾ ਦਿੰਦਾ ਜੀ ਇਹਨਾਂ ਤੁਕਾਂ ਨੂੰ। ਇਹਨਾਂ ਤੁਕਾਂ ਵਿੱਚ ਇੰਜ ਕਹਿ ਲਓ ਕਿ ਦੁਨੀਆ ਦੀ ਸਾਰੀ ਪਾਵਰ ਹੀ ਇਹਨਾਂ ਤੁਕਾਂ ਦੇ ਵਿੱਚ ਹੈ।